ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਈ? ਹੋਰ ਠੀਕ ਨੇ ਸਾਰੇ? ਤੇ ਜਾਨਵਰ, ਪੰਛੀ, ਹੋਰ ਕੀ ਡੌਗ ਡੂਗ ਜਿਹੜੇ ਰੱਖਦੇ ਨੇ, ਆਪਾਂ ਨੇ ਵੀ ਲਿਆਉਣਾ ਸੀ, ਪਰ ਥੋੜ੍ਹਾ ਜਿਹਾ ਆਪਾਂ ਨੂੰ ਪੈ ਗਿਆ ਗੈਪ। ਗੈਪ ਦਾ ਕਾਹਦਾ, ਚਲੋ ਕੋਈ ਨਾ, ਵਧੀਆ ਨਸਲ ਲਿਆਵਾਂਗੇ ਕੋਈ। ਇੱਕ ਆਪਾਂ ਪਪੀਰੀਅਨ ਨਸਲ ਮਿਲ ਰਹੀ ਸੀ ਆਪਾਂ ਨੂੰ ਬਾਈ ਓਏ, ਠੀਕ ਹੈ। ਤੇ ਅੱਜ ਦੇ ਵਲੋਗ ਦੇ ਵਿੱਚ ਆ ਆਹ ਜਿਹੜਾ ਜੋੜਾ ਲਿਆਏ ਸੀ ਆਪਾਂ ਬਈ, ਇਹ ਕਬੂਤਰ ਮਾੜਾ ਜਿਹਾ ਢਿੱਲਾ ਹਨਾ, ਜਦੋਂ ਆਪਾਂ ਲਿਆਏ ਸੀ ਮਾੜਾ ਜਿਹਾ ਇਹਨੇ ਜੀਨ ਲਾਇਆ ਹੈਗਾ, ਪਤਾ ਨਹੀਂ ਨਾ ਉਰੇ ਆ ਕੇ ਵੀ ਮਸਤ ਆ ਇਹ ਜਮਾਂ ਹਨਾ। ਨਹੀਂ ਉਹ ਜਿਹੜੀ ਚਿੱਟੀ ਵਾਲੀ ਬੈਠੀ ਆਪਣੀ, ਦੇਖੋ ਕਿਵੇਂ ਮਸਤ ਹੋ ਜਾਂਦੀ ਹੈ ਕਬੂਤਰ ਨਾਲ। ਇਹ ਕਬੂਤਰ ਹੈਗਾ ਬਿਮਾਰ, ਉਹ ਬਿਮਾਰ ਨਹੀਂ ਹੈਗਾ, ਮਾੜਾ ਜਿਹਾ ਸਰੀਰ ਪੱਖੋਂ ਮਾੜਾ ਜਿਹਾ ਕੰਡ ਮਾਗਾ ਇਹਦਾ। ਮੈਂ ਅੱਜ ਸਵੇਰੇ ਵੀ ਦੇਖਿਆ ਸੀ, ਹੱਡੀਆਂ ਨਿਕਲਿਆ ਪਿਆ ਥੱਲੋਂ। ਮੈਂ ਫਿਰ ਰੋਟੀ ਰੂਟੀ ਪਾਉਣ ਲੱਗ ਗਿਆ। ਆ ਪਈਆਂ ਨੇ ਹਨਾ ਬਈ, ਖਾਦ ਖਾਧੀਆਂ ਖਾ ਲਏ, ਠੀਕ ਆ। ਕੋਈ ਨਾ, ਚੱਕਦੇ ਆ ਇਹਨਾਂ ਨੂੰ ਵੀ ਤੇ ਬਸ ਇਹਨੂੰ ਲੈ ਕੇ ਚੱਲਦੇ ਆ, ਉਹਨੂੰ ਬਾਂਟੀ ਉਹਨਾਂ ਨੂੰ ਦੇਣਾ। ਉਹ ਕਬੂਤਰੀ ਰੱਖਦੇ ਆ ਆਪਾਂ, ਇੱਕ ਹੋਰ ਲਿਆਉਣਾ ਅੱਜ ਆਪਾਂ ਲਿਆਵਾਂਗੇ ਬਈ। ਉਧਰ ਇੱਕ ਮਨਦੀਪ ਆ ਮੁੰਡਾ ਹਨਾ, ਆਪਣੇ ਪਿੰਡ ਦੀ ਆ, ਸਾਂਤੀ ਵਾਲ ਅੱਡੇ, ਪਤਾ ਨਹੀਂ ਅੱਡਾ ਕਹਿੰਦੇ ਨੇ, ਉੱਧਰ ਹੀ ਆਈ ਆ ਹਨਾ, ਉੱਧਰਲੇ ਵਿਹੜੇ ਦਾ ਹੈਗਾ ਸਮਰਾਵਤੀ ਵਾਲਾ ਦਾ, ਠੀਕ ਆ। ਉੱਥੋਂ ਲਿਆਉਣੇ ਆ ਬਈ ਜਾ ਕੇ ਹਨਾ, ਫਿਰ ਉੱਥੇ ਹੀ ਜਾ ਕੇ ਤੁਹਾਨੂੰ ਮਿਲਦੇ ਆ। ਤੇ ਬਸ ਆਹ ਕਬੂਤਰ ਨੂੰ ਲੈ ਕੇ ਚੱਲਦੇ ਆ, ਨਾਲੇ ਪੀਣਾ ਪੂਣਾ ਰੱਖ ਕੇ ਆਉਣਾ ਹਨਾ ਬਈ।
ਵਾਪਸ ਮੁੜ ਕੇ ਗਏ ਨੇ ਚੇਲਾ ਚੇਲਾ
ਬਸ ਆ ਫੜਾਤਾ ਵਾਪਸ ਇਹਨਾਂ ਦੇ ਸੈਟਅਪ 'ਚ, ਠੀਕ ਹੈ। ਬਸ ਚੱਲਦੇ ਆ ਉਹਦੇ ਲਈ ਮਨਦੀਪ ਲਵੇ। ਲਓ ਜੀ ਪਹੁੰਚ ਗਏ, ਬਸ ਇਹ 'ਚੋਂ ਲੈ ਕੇ ਚੱਲਦੇ ਆ ਹੁਣ ਜੋੜੀ ਜਿਹੜੀ ਹੋਈ, ਫਿਰ ਤੁਹਾਨੂੰ ਕਰਾਉਣੇ ਆ ਸ਼ੌਂਕ ਜੋੜੀ ਦਾ।
ਤਾਂ
ਅੱਛਾ ਉਹ ਤੀ ਹਾਂ। ਲਓ ਜੀ ਬਾਬਿਓ ਬਈ ਆਹ ਕਬੂਤਰ ਲੈ ਕੇ ਜਾਵਾਂਗੇ। ਖੜ ਜਾਓ, ਆਹ ਹੀ ਸੀਗਾ, ਹਾਂ ਆਹ ਸੀਗਾ, ਆਹ ਕਬੂਤਰਾ ਮੋਜਾ ਕਬੂਤਰੀ ਆ ਸੀ ਲਿਆਉਣ ਜੀ ਬਾਬਿਓ।
ਹੂੰ ਆ ਕਬੂਤਰਾ ਬਈ, ਆ ਕਬੂਤਰੀ ਆ ਬਈ। ਲੈ ਉਹ ਪ੍ਰੈਸ ਕੱਟ ਕੇ
ਆਹ ਕਬੂਤਰ ਹੈਗਾ, ਠੀਕ ਹੈ, ਲਾਲ ਸਰਾ ਰੱਤੇ ਫੂੰਜਾ ਜਿਹਾ ਲੱਗਦਾ, ਰੱਤਾ ਫੂੰਜਾ।
ਆ ਲੈ ਵੀ ਕਬੂਤਰੀ
ਆਹ ਕਬੂਤਰੀ ਆ। ਤਾਂ ਮਾੜਾ ਸੈੱਟ ਜਿਹਾ ਕਰਕੇ ਫੜੀ, ਚੁੰਝ ਛੱਡ ਦੇ, ਖੜ ਜਾ ਖੜ ਜਾ, ਇਹ ਜਮਾਂ ਠੀਕ ਹੈ।
ਆ ਦੇਖੋ ਬਈ,
ਤੇ ਆਹ ਕਬੂਤਰਾ ਜੋੜੀ ਆ ਵੀਰੇ, ਠੀਕ ਆ, ਲੈ ਕੇ ਚੱਲਦੇ ਆ।
ਝੂਠੇ ਬਾਬੇ।
ਲਓ ਜੀ ਬਾਬਿਓ ਜੀ, ਆਹ ਤੀਕਾ ਜੋੜਾ, ਠੀਕ ਹੈ। ਆਹ ਤੀ ਹੁਣ ਦੇਖ ਲਓ ਧਿਆਨ ਨਾਲ, ਮੋਜਾ ਕਬੂਤਰ ਆ ਬਈ, ਠੱਲ ਪਾਈ ਹੋਈ ਹੈ, ਠੀਕ ਹੈ, ਮੋਜ ਪੂਰੀ ਆ ਫੁੱਲ। ਤੇ ਇੱਧਰ ਆਹ ਬਾਈ ਲਾਲ ਸਿਰੇ ਕਬੂਤਰੀ ਜੀ, ਇਹ ਵੀ ਐ ਲਾਲ ਸਿਰਾ ਜਿਹਾ, ਇਹ ਰੱਤਾ ਜਿਹਾ ਆ ਗਿਆ ਮਾੜਾ ਜਿਹਾ ਰੱਤੇ ਫੂੰਜੇ ਵਾਂਗੂ, ਠੀਕ ਆ। ਆਹ ਲਾਲ ਸਿਰੀ ਆ। ਇੱਕ ਦੋ ਦਿਨ ਤੱਕ ਆਹ ਕਬੂਤਰੀ ਐਂਡ ਧਰਨ ਵਾਲੀ ਆ, ਤੇ ਆਪਾਂ ਇਹਦੇ ਵਾਸਤੇ ਖਾਨਾ ਬਣਾ ਦਈਏ ਹੁਣ, ਫਿਰ ਧਰ ਲੂ ਆਪਦਾ, ਠੀਕ ਹੈ। ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਬਾਬਿਓ ਖਾਨਾ ਬਣਾਤਾ ਤੇ ਵਿੱਚੋਂ ਕੀ ਹੁੰਦੇ ਨੇ, ਫੰਗ ਫੁੰਗ ਜੇ ਉਹ ਕਰਤੇ ਮੈਂ ਵਿਛਾ ਤੇ ਵੀ ਆਂਡਾ ਦੇਣ ਵਾਲੀ ਆ ਬਈ ਅੱਜ ਤੱਕ, ਅੱਜ ਜਾਂ ਕੱਲ੍ਹ 'ਚ ਦੇ ਦੂ ਆਂਡਾ ਜਾਂ ਰਾਤ ਨੂੰ, ਅੱਜ ਤਾਂ ਦੇ ਦੂਗੀ, ਮੈਨੂੰ ਇੰਨਾ ਪਤਾ ਅੱਜ ਤੱਕ ਤਾਂ, ਠੀਕ ਹੈ। ਤੇ ਇੱਕ ਆਹ ਬਣਾਤੀ ਉੱਡ ਅੱਡ ਕੇ ਬਈ, ਕੋਈ ਪਤਾ ਨਹੀਂ ਹੁੰਦਾ ਕਬੂਤਰ ਦਾ ਕਿੱਥੇ ਕਿੱਥੇ ਆਂਡਾ ਦੇ ਦੇ, ਠੀਕ ਹੈ। ਉਰੇ ਬਣਾਤਾ, ਬਾਕੀ ਆਪਾਂ ਚਿੱਟੀਆਂ ਤੋਂ ਹੀ ਕਢਾਵਾਂ ਬੱਚੇ ਤੇ ਜਾਂ ਹੋਰ ਕੋ ਰੱਤੀ 'ਚ ਬੈਠੀ ਹੈਗੀ, ਠੀਕ ਹੈ, ਇੱਕੋ ਤੋਂ ਕਢਾਵਾਂਗੇ। ਬਾਕੀ ਤੁਹਾਨੂੰ ਦਿੰਦੇ ਰਹਾਂਗੇ ਅਪਡੇਟ, ਹੁਣ ਰੋਜ਼ ਵਲੋਗ ਪਾਇਆ ਕਰਾਂਗੇ, ਜ਼ਰੂਰ ਕੋਸ਼ਿਸ਼ ਕਰਾਂਗੇ, ਠੀਕ ਹੈ, ਰੋਜ਼ ਪਾਉਣ ਦੀ, ਠੀਕ ਆ ਬਾਬਿਓ। ਚਲ ਕਰਦੇ ਆਂ ਵੀ ਸ਼ੇਅਰ ਕਰ, ਦਾਣੇ ਪਾ ਦਈਏ। ਲਓ ਜੀ ਬਾਬਿਓ, ਰੱਖ ਦਈਏ ਬਾਬਿਓ ਜੀ। ਲਓ ਜੀ ਨਵੇਂ ਜੋੜਿਓ, ਸਵਾਗਤ ਆ ਤੁਹਾਡਾ, ਦਾਣੇ ਦੂਣੇ ਖਾਓਗੇ ਨਾ, ਲਓ ਨਿਆਰੇ, ਠੀਕ ਹੈ। ਬਾਕੀ ਆਹ ਜੋੜ ਆਹ ਕਬੂਤਰੀ ਤੇ ਬੱਚੇ ਕਢਾਉਣੇ ਨੇ, ਕਬੂਤਰ ਤੇ ਆਏ ਉਹ ਤੁਹਾਨੂੰ ਦਿਖਾਏ ਤੇ ਕਲਿੱਪ ਐਡ ਕਰੀ ਥੋੜੀ ਮੈਂ ਦੇਣ ਵਾਲੀ ਆ ਬਾਬੇ ਆਂਡਾ ਉਹ, ਠੀਕ ਹੈ, ਫਿਰ ਤੁਹਾਨੂੰ ਦਿਖਾ ਦੂੰਗਾ ਮੈਂ। ਚਲੋ ਲਾ ਦਈਏ ਹੁਣ, ਡਿਸਟਰਬ ਨਾ ਕਰੀਏ, ਜੀ ਜੂ ਲਾ ਦੂਗੀ ਆਪੀ, ਜੋੜਾ ਹੈਗਾ, ਠੀਕ ਹੈ ਬਾਬੇ ਬਈ। ਚਲੋ ਮਿਲਦਾ ਨਾ ਕਿਸੇ ਨਵੇਂ ਬਲੌਗ ਦੇ ਨਾਲ, ਹੁਣ ਕੱਲ੍ਹ ਬਲੌਗ ਬਣਾਵਾਂਗੇ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। Bye bye.